ਕਿ ਜਲੰਧਰ ਸ਼ਹਿਰ ਦੇ ਵਿੱਚ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਕੁਕਰਮ ਕਰਕੇ ਉਹਦਾ ਗਲਾ ਘੁੱਟ ਕੇ ਉਹਨੂੰ ਇੱਕ ਅੰਮ੍ਰਿਤਧਾਰੀ ਸਿੱਖ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ। ਗੁਰਸਿੱਖ ਸ਼ਬਦ ਨਹੀਂ ਵਰਤਾਂਗਾ ਕਿਉਂਕਿ ਗੁਰਸਿੱਖ ਕਦੇ ਇਦਾਂ ਦਾ ਭੈੜਾ ਕੰਮ ਨਹੀਂ ਕਰਦਾ। ਜਦ ਕੋਈ ਬੰਦਾ ਕਿਸੇ ਦਾ ਕਤਲ ਕਰਦਾ, ਉਹਦਾ ਔਕੜ ਪਿਛੋਕੜ ਸਾਰਾ ਕੁਝ ਵੇਖਿਆ ਜਾਂਦਾ, ਤੇ ਜਦੋਂ ਗੱਲ ਫਿਰ ਕਿਸੇ ਅੰਮ੍ਰਿਤਧਾਰੀ ਦਾ ਨਾਂ ਲਿਖ ਕੇ ਲਿਖੀ ਜਾਂਦੀ ਨਾ ਵੀ ਉਹ ਅੰਮ੍ਰਿਤਧਾਰੀ ਸੀ, ਤੇ ਫਿਰ ਉਹਦੀ ਵੀ ਤਫਤੀਸ਼ ਹੋਣੀ ਚਾਹੀਦੀ ਹੈ ਕਿ ਉਹਨੇ ਅੰਮ੍ਰਿਤ ਕਿੱਥੋਂ ਛਕਿਆ ਸੀ, ਕਿਸੇ ਡਾਇਰੀ ਵਿੱਚ ਉਹਦਾ ਨਾਂ ਹੈ ਕਿ ਨਹੀਂ ਹੈ। ਫਿਰ ਜਿਹੜੇ ਤਖਤ ਤੋਂ ਅੰਮ੍ਰਿਤ ਛਕਿਆ ਸੀ ਤੇ ਉਧਰ ਪੰਜ ਪਿਆਰੇ ਕਿਹੜੇ ਸੀ ਅੰਮ੍ਰਿਤ ਛਕਾਉਣ ਵਾਲੇ, ਉਹ ਪੰਜਾਂ ਪਿਆਰਿਆਂ ਦੇ ਕੋਲੇ ਲਿਜਾ ਕੇ ਪਹਿਲਾਂ ਉਹਦੀ ਉੱਥੇ ਜੂਤ ਪਤਾਣ ਉਹਦਾ ਹੋਣਾ ਚਾਹੀਦਾ ਮੇਰੇ ਹਿਸਾਬ ਮੁਤਾਬਕ। ਅਸੀਂ ਗੁਰੂ ਪਿਤਾ ਦੇ ਸ਼ਹੀਦੀ ਸੋਗ ਵਿੱਚ ਡੁੱਬੇ ਪਏ ਆਂ ਤੇ ਦੂਜੇ ਪਾਸੇ ਛੋਟੀਆਂ-ਛੋਟੀਆਂ ਬੱਚੀਆਂ ਦੇ ਰੇਪ ਹੋ ਰਹੇ ਨੇ ਤੇ ਖਬਰਾਂ ਸੋਸ਼ਲ ਮੀਡੀਆ ਤੇ ਉਹ ਵੀ ਬਰਾਬਰ ਚੱਲਦੀਆਂ। ਇਹ ਗੱਲ ਸੋਚਣ ਵਾਲੀ ਹੈ। ਇੱਕ ਪਾਸੇ ਅਸੀਂ ਸੋਗ ਵਿੱਚ ਡੁੱਬੇ ਪਏ ਹਾਂ ਕਿ ਸ਼ਤਾਬਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ, ਸਾਢੇ ਤਿੰਨ ਸੌ ਸਾਲਾਂ, ਤੇ ਇੱਕ ਪਾਸੇ ਜਿੰਨੀ ਖਬਰ ਨਗਰ ਕੀਰਤਨਾਂ ਦੀ ਚੱਲ ਰਹੀ ਹੈ, ਜਿੰਨੀ ਖਬਰ ਤਿੰਨ ਸੌ ਸਾਲੇ ਦੀ ਚੱਲ ਰਹੀ ਹੈ, ਉਹਦੇ ਤੋਂ ਵੱਧ ਖਬਰ ਇਹ ਚੱਲ ਰਹੀ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਕੁਕਰਮ ਕਰਕੇ ਉਹਦਾ ਗਲਾ ਘੁੱਟ ਕੇ ਉਹਨੂੰ ਇੱਕ ਅੰਮ੍ਰਿਤਧਾਰੀ ਸਿੱਖ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ। ਇੱਕ ਵਾਰੀ ਕਹੋ ਸਤਨਾਮ। ਹੁਣ ਗੱਲ ਇੱਥੇ ਕੀ ਬਣਦੀ ਹੈ, ਸਿਆਣੇ ਸੱਜਣ ਬੈਠੇ ਹੋ, ਜਦੋਂ ਗੱਲ ਕਿਤੇ ਅੰਮ੍ਰਿਤਧਾਰੀ ਦੀ ਆਉਂਦੀ ਹੈ, ਕਿਸੇ ਸਿੱਖ ਦੀ ਆਉਂਦੀ ਹੈ, ਉਹਨੂੰ ਦੂਸਰੀਆਂ ਖਬਰਾਂ ਨਾਲੋਂ ਦਸ ਗੁਣਾ ਵੱਧ ਲਪੇਟ ਕੇ ਦੱਸਿਆ ਜਾਂਦਾ ਹੈ, ਦੂਸਰੀਆਂ ਖਬਰਾਂ ਨਾਲੋਂ ਦਸ ਗੁਣਾ ਵੱਧ ਵਿਖਾਲਿਆ ਜਾਂਦਾ ਹੈ। ਪਰ ਹੁਣ ਸਾਡੇ ਪੰਥ ਨੂੰ ਇੱਕ ਇਹ ਗੱਲ ਵੀ ਸੋਚਣੀ ਚਾਹੀਦੀ ਹੈ ਕਿ ਜਿਹੜਾ ਉਹ ਕੁਕਰਮ ਹੋਇਆ ਜਲੰਧਰ ਦੇ ਵਿੱਚ, ਹੁਣ ਆਪਾਂ ਲਿਖਣ ਵਾਲੇ ਲਿਖੀ ਜਾਂਦੇ ਨੇ ਜੀ ਉਹ ਅੰਮ੍ਰਿਤਧਾਰੀ ਆ, ਉਹ ਅੰਮ੍ਰਿਤਧਾਰੀ ਸਿੱਖ ਹੈ। ਮੈਂ ਆਖਾਂਗਾ ਉਹ ਅੰਮ੍ਰਿਤਧਾਰੀ ਹੋ ਹੀ ਨਹੀਂ ਸਕਦਾ। ਕਕਾਰ ਪਾ ਲੈਣਾ ਅੰਮ੍ਰਿਤਧਾਰੀ ਨਹੀਂ। ਜੇ ਉਹ ਸੱਚਮੁੱਚ ਹੀ ਉਹਨੇ ਕਿਤੇ ਬਾਜਾਂ ਵਾਲੇ ਦਾ ਖੰਡੇ ਬਾਟੇ ਦਾ ਅੰਮ੍ਰਿਤ ਪੀਤਾ ਹੁੰਦਾ ਨਾ ਜੀ, ਤੇ ਐਦਾਂ ਦੀ ਘਿਨਾਉਣੀ ਹਰਕਤ, ਐਦਾਂ ਦਾ ਪਾਪ ਕਦੇ ਵੀ ਨਾ ਕਰਦਾ। ਮਸਲਾ ਇੱਕ ਇੱਥੇ ਵੀ ਆ ਜੀ। ਹੁਣ ਮੈਂ ਨਹੀਂ ਕਹਿੰਦਾ ਕਿ ਤੁਸੀਂ ਆਪਾਂ ਸਾਰੇ ਨਿਤਨੇਮ ਕਰਦੇ ਜਾਂ ਨਹੀਂ ਕਰਦੇ, ਤੇ ਪ੍ਰਮਾਤਮਾ ਜਾਣਦਾ, ਪਰ ਜਿਹੜਾ ਬੰਦਾ ਅੰਮ੍ਰਿਤ ਛਕ ਛਕਿਆ ਹੋਊਗਾ, ਨਿਤਨੇਮ ਕਰਦਾ ਹੋਊਗਾ, ਉਹ ਇਦਾਂ ਦਾ ਭੈੜਾ ਪਾਪ ਕਦੇ ਨਹੀਂ ਕਰ ਸਕਦਾ। ਜਿਹਦੇ ਹਿਰਦੇ ਵਿੱਚ ਬਾਣੀ ਦਾ ਇੱਕ ਕਿਣਕਾ ਵੀ ਹੋਊਗਾ, ਉਹ ਇਦਾਂ ਦਾ ਪਾਪ ਕਦੇ ਵੀ ਨਹੀਂ ਕਰ ਸਕਦਾ।
ਹੁਣ ਤੁਹਾਡੇ ਵਿੱਚੋਂ ਬਹੁਤਿਆਂ ਨੇ ਅੰਮ੍ਰਿਤ ਛਕਿਆ। ਜਦੋਂ ਆਪਾਂ ਅੰਮ੍ਰਿਤਪਾਨ ਕਰਦੇ ਆਂ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਸੁਣਿਓ, ਜਦੋਂ ਆਪਾਂ ਅੰਮ੍ਰਿਤਪਾਨ ਕਰਦੇ ਆਂ ਆਪਣਾ ਐਡਰੈਸ, ਪਤਾ, ਨਾਮ ਉੱਥੇ ਲਿਖਿਆ ਜਾਂਦਾ ਕਿ ਨਹੀਂ ਲਿਖਿਆ ਜਾਂਦਾ? ਥੋੜ੍ਹਾ ਜਿਹਾ ਬੋਲ ਕੇ ਦੱਸੋ ਜਿਹਨਾਂ ਅੰਮ੍ਰਿਤ ਛਕਿਆ, ਲਿਖਿਆ ਜਾਂਦਾ ਨਾ ਜੀ? ਫਿਰ ਇਹਦੀ ਸਾਰੀ ਤਫਤੀਸ਼ ਹੋਣੀ ਚਾਹੀਦੀ ਹੈ, ਕਿਉਂਕਿ ਆਮ ਵੀ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਦੇ ਨੇ ਕਿ ਕਈ ਬਹਿਰੂਪੀਏ ਉਹ ਨਿਹੰਗ ਸਿੰਘਾਂ ਵਾਲੇ ਦਮਾਲੇ ਸਜਾ ਕੇ ਚੋਲੇ ਪਾ ਕੇ ਜਦੋਂ ਦਮਾਲਾ ਲਾ ਕੇ ਵੇਖੀਦਾ ਥੱਲੇ ਕੇਸ ਹੀ ਕੋਈ ਨਹੀਂ ਹੁੰਦਾ। ਉਹ ਏਜੰਸੀਆਂ ਵੱਲੋਂ ਲੋਕ ਛੱਡੇ ਜਾਂਦੇ ਨੇ, ਫਿਰ ਅਕਸ ਵਿਗਾੜਿਆ ਜਾਂਦਾ ਸਿੱਖਾਂ ਦਾ। ਤੇ ਜਦੋਂ ਆਪਾਂ ਅੰਮ੍ਰਿਤ ਛਕਦੇ ਆਂ ਉੱਥੇ ਆਪਣਾ ਅਤਾ ਪਤਾ ਨਾਮ ਸਾਰਾ ਕੁਝ ਲਿਖਿਆ ਜਾਂਦਾ। ਫਿਰ ਉਸ ਬੰਦੇ ਤੋਂ ਤਫਤੀਸ਼ ਹੋਣੀ ਚਾਹੀਦੀ ਕਿ ਉਹਨੇ ਅੰਮ੍ਰਿਤ ਕਿੱਥੋਂ ਛਕਿਆ, ਜਿੱਥੋਂ ਅੰਮ੍ਰਿਤ ਛਕਿਆ ਉੱਥੇ ਤੱਕ ਪਹੁੰਚ ਹੋਣੀ ਚਾਹੀਦੀ ਹੈ ਵੀ ਕਿਸੇ ਡੇਰੇ ਤੋਂ ਅੰਮ੍ਰਿਤ ਛਕਿਆ, ਕਿਸੇ ਤਖਤ ਸਾਹਿਬ ਤੋਂ ਅੰਮ੍ਰਿਤ ਛਕਿਆ, ਕਿਸੇ ਸੰਸਥਾ ਤੋਂ ਅੰਮ੍ਰਿਤ ਛਕਿਆ, ਜਿੱਥੋਂ ਵੀ ਉਹਨੇ ਅੰਮ੍ਰਿਤ ਛਕਿਆ ਉਸ ਡਾਇਰੀ ਵਿੱਚ ਉਹਦਾ ਅਤਾ ਪਤਾ ਨਾ ਹੈ ਕਿ ਨਹੀਂ ਹੈ। ਜੇ ਹੈ ਤੇ ਜਿਹੜੇ ਪੰਜਾਂ ਪਿਆਰਿਆਂ ਨੇ ਉਹਨੂੰ ਅੰਮ੍ਰਿਤ ਛਕਾਇਆ ਸੀ ਉਹਨਾਂ ਨੇ ਉਹਨੂੰ ਉਧਰ ਰਹਿਤਾਂ ਕੁਰਹਿਤਾਂ ਸਮਝਾਈਆਂ ਸੀ, ਸਭ ਤੋਂ ਪਹਿਲਾਂ ਜੂਤ ਉਹਨਾਂ ਕੋਲੋਂ ਫਰਵਾਉਣਾ ਚਾਹੀਦਾ, ਫਿਰ ਪਤਾ ਤੇ ਲੱਗੇ। ਕੱਲਾ ਕਿਸੇ ਦੇ ਖਬਰ ਲਿਖਣ ਦੇ ਨਾਲ ਅਸੀਂ ਕਹਿੰਦੇ ਹਾਂ ਜੀ ਉਹ ਅੰਮ੍ਰਿਤਧਾਰੀ ਸੀ, ਕਕਾਰ ਪਾਏ ਹੋਏ ਫੋਟੋ ਖਿੱਚ ਲਈ ਅੰਮ੍ਰਿਤਧਾਰੀ ਸੀ। ਮੈਂ ਗੁਰਸਿੱਖ ਸ਼ਬਦ ਨਹੀਂ ਵਰਤਾਂਗਾ ਕਿਉਂਕਿ ਗੁਰਸਿੱਖ ਕਦੇ ਇਦਾਂ ਦਾ ਭੈੜਾ ਕੰਮ ਨਹੀਂ ਕਰਦਾ, ਪਰ ਉਹਦੇ ਅੰਮ੍ਰਿਤ ਦੀ ਤਫਤੀਸ਼ ਤਾਂ ਹੋਣੀ ਚਾਹੀਦੀ ਹੈ ਨਾ ਫਿਰ ਬਈ ਉਹਨੇ ਕਿਹੜੀ ਸੰਸਥਾ ਤੋਂ ਛਕਿਆ ਸੀ, ਕਿਹੜੇ ਡੇਰੇ ਤੋਂ ਅੰਮ੍ਰਿਤ ਛਕਿਆ। ਸਾਡਾ ਸਮਾਜ ਕਿੱਧਰ ਚੱਲ ਪਿਆ ਜੀ? ਅਸੀਂ ਤੇ ਦੂਜਿਆਂ ਦੀਆਂ ਬਹੂ ਬੇਟੀਆਂ ਦੀਆਂ ਇੱਜ਼ਤਾਂ ਬਚਾ ਕੇ ਬਾਏ ਇੱਜ਼ਤ ਉਹਨਾਂ ਦੇ ਘਰ ਛੱਡ ਕੇ ਆਉਣ ਵਾਲੇ ਖਾਲਸਾ, ਤੇ ਅੱਜ ਤੇਰਾਂ ਤੇਰਾਂ ਸਾਲਾਂ ਦੀਆਂ ਬੱਚੀਆਂ, ਸਿਆਣੇ ਬਜ਼ੁਰਗ ਬੈਠੇ ਆ, ਨਿਹੰਗ ਸਿੰਘਾਂ ਵਾਸਤੇ ਇੱਕ ਬੋਲਾ ਹੁੰਦਾ ਸੀ, ਆ ਗਏ ਆ ਗਏ ਨਿਹੰਗ ਕੁੰਡਾ ਖੋਲ ਦੇ ਨਸੰਗ। ਜਿਸ ਘਰ ਦੇ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਦਾ ਖਾਲਸਾ ਆ ਜਾਂਦਾ ਸੀ ਨਾ, ਨਿਹੰਗ ਸਿੰਘ ਫੌਜਾਂ, ਤੇ ਉਸ ਘਰ ਦੀਆਂ ਔਰਤਾਂ ਕਹਿੰਦੀਆਂ ਸੀ ਅੱਜ ਡਰ ਕੋਈ ਨਹੀਂ, ਭਾਵੇਂ ਦਰਵਾਜ਼ੇ ਖੁੱਲੇ ਰੱਖੋ, ਇੱਥੇ ਗੁਰੂ ਦਾ ਖਾਲਸਾ ਬੈਠਾ, ਸਾਡੀਆਂ ਇੱਜ਼ਤਾਂ ਸੇਫ ਨੇ। ਇਹ ਗੱਲਾਂ ਮਸ਼ਹੂਰ ਸਨ, ਆ ਗਏ ਨਿਹੰਗ ਕੁੰਡਾ ਖੋਲ ਦੇ ਨਸੰਗ। ਪਰ ਅੱਜ ਕਿਹੜੀਆਂ ਬਾਤਾਂ ਵੇਖਣ ਵਾਸਤੇ, ਪੜ੍ਹਨ ਵਾਸਤੇ ਸਾਨੂੰ ਮਿਲਦੀਆਂ ਜੀ? ਅੱਜ ਕਿਹੜੀਆਂ ਗੱਲਾਂ ਵੇਖਣ ਵਾਸਤੇ ਸਾਨੂੰ ਮਿਲਦੀਆਂ ਤੇ ਕਿਹੜੀਆਂ ਪੜ੍ਹਨ ਵਾਸਤੇ ਮਿਲਦੀਆਂ ਨੇ? ਇਹ ਕਿਤੇ ਨਾ ਕਿਤੇ ਸਿੱਖੀ ਨੂੰ ਢਾਹ ਲੱਗ ਰਹੀ ਹੈ ਕਿਸੇ ਕਾਰਨ। ਜਦ ਕੋਈ ਬੰਦਾ ਕਿਸੇ ਦਾ ਕਤਲ ਕਰਦਾ, ਉਹਦਾ ਔਕੜ ਪਿਛੋਕੜ ਸਾਰਾ ਕੁਝ ਵੇਖਿਆ ਜਾਂਦਾ, ਤੇ ਜਦੋਂ ਗੱਲ ਫਿਰ ਕਿਸੇ ਅੰਮ੍ਰਿਤਧਾਰੀ ਦਾ ਨਾਂ ਲਿਖ ਕੇ ਲਿਖੀ ਜਾਂਦੀ ਨਾ ਵੀ ਉਹ ਅੰਮ੍ਰਿਤਧਾਰੀ ਸੀ, ਤੇ ਫਿਰ ਉਹਦੀ ਵੀ ਤਫਤੀਸ਼ ਹੋਣੀ ਚਾਹੀਦੀ ਹੈ ਕਿ ਉਹਨੇ ਅੰਮ੍ਰਿਤ ਕਿੱਥੋਂ ਛਕਿਆ ਸੀ, ਕਿਸੇ ਡਾਇਰੀ ਵਿੱਚ ਉਹਦਾ ਨਾਂ ਹੈ ਕਿ ਨਹੀਂ ਹੈ। ਫਿਰ ਜਿਹੜੇ ਤਖਤ ਤੋਂ ਅੰਮ੍ਰਿਤ ਛਕਿਆ ਸੀ ਤੇ ਉਧਰ ਪੰਜ ਪਿਆਰੇ ਕਿਹੜੇ ਸੀ ਅੰਮ੍ਰਿਤ ਛਕਾਉਣ ਵਾਲੇ, ਉਹ ਪੰਜਾਂ ਪਿਆਰਿਆਂ ਦੇ ਕੋਲੇ ਲਿਜਾ ਕੇ ਪਹਿਲਾਂ ਉਹਦੀ ਉੱਥੇ ਜੂਤ ਪਤਾਨ ਉਹਦਾ ਹੋਣਾ ਚਾਹੀਦਾ ਮੇਰੇ ਹਿਸਾਬ ਮੁਤਾਬਕ। ਇੱਕ ਵਾਰੀ ਰਲ ਕੇ ਕਹੋ ਜਰਾ ਸਤਨਾਮ ਜਿੰਨੀ ਖਬਰ ਅੱਜ ਸੋਸ਼ਲ ਮੀਡੀਆ ਦੇ ਉੱਤੇ ਸਾਢੇ ਤਿੰਨ ਸੌ ਸਾਲਾਂ ਦੀ ਚੱਲ ਰਹੀ ਹੈ, ਨਗਰ ਕੀਰਤਨ ਵਿਖਾਲੇ ਜਾ ਰਹੇ ਨੇ, ਦੀਵਾਨ ਵਿਖਾਲੇ ਜਾ ਰਹੇ ਨੇ, ਉਹਦੇ ਤੋਂ ਕਈ ਗੁਣਾ ਵੱਧ ਉਸ ਬੱਚੀ ਵਾਲੀ ਖਬਰ ਜਿਹੜੀ ਆ ਉਹ ਵਿਖਾਲੀ ਜਾ ਰਹੀ ਹੈ, ਤਾਂ ਕਿ ਤੁਹਾਡੇ ਦਿਮਾਗ ਵਿੱਚ, ਤੁਹਾਡੇ ਹਿਰਦੇ ਵਿੱਚ ਕਿਤੇ ਉਹ ਸ਼ਹੀਦੀ ਵਾਲੀਆਂ ਬਾਤਾਂ ਬਹਿ ਨਾ ਜਾਣ।
ਸ੍ਰੀ waheguruji.
ਹੁਣ ਮੈਂ ਅਗਲੀ ਗੱਲ ਲੱਗਾ ਕਰਨ, ਇੱਕ ਵਾਰੀ ਫਿਰ ਰਲ ਕੇ ਕਹਿ ਦਿਓ ਸਤਨਾਮ। ਭਾਈ ਸਤੀ ਦਾਸ।